ਸਾਡੇ ਵਰਤਮਾਨ ਵਿੱਚ ਜੋ ਘਟਨਾਵਾਂ ਵਾਪਰ ਰਹੀਆਂ ਹਨ, ਉਹ ਘਟਨਾਵਾਂ ਐਵੇਂ ਹੀ ਨਹੀਂ ਵਾਪਰ ਰਹੀਆਂ, ਬਲਕਿ ਉਹ ਘਟਨਾਵਾਂ ਸਾਡੇ ਅਤੀਤ ਦੇ ਲਏ ਹੋਏ ਫੈਸਲਿਆਂ ਦਾ ਨਤੀਜਾ। ਜੋ ਸਾਡੇ ਅਤੀਤ ਵਿੱਚ ਘਟਨਾਵਾਂ ਹੋਈਆਂ, ਉਹ ਵੀ ਸਾਡੇ ਪਹਿਲਾਂ ਵਾਲੇ, ਉਸ ਸਮੇਂ ਤੋਂ ਪਹਿਲਾਂ ਵਾਲੇ ਅਤੀਤ ਦੇ ਫੈਸਲਿਆਂ ਦਾ ਨਤੀਜਾ ਸਨ। ਇਸ ਦਾ ਅਰਥ ਇਹ ਹੋਇਆ ਕਿ ਜੋ ਅੱਜ ਅਸੀਂ ਫੈਸਲਾ ਲੈ ਰਹੇ ਹਾਂ ਜਾਂ ਜੋ ਵਿਵਹਾਰ ਅਸੀਂ ਅੱਜ ਕਰ ਰਹੇ ਹਾਂ, ਜੋ ਕਰਮ ਅਸੀਂ ਅੱਜ ਕਰ ਰਹੇ ਹਾਂ, ਜੋ ਅੱਜ ਅਸੀਂ ਸੋਚ ਰਹੇ ਹਾਂ, ਜੋ ਅੱਜ ਅਸੀਂ ਬੋਲ ਰਹੇ ਹਾਂ, ਉਹਨਾਂ ਸਭ ਦਾ ਨਤੀਜਾ ਵੀ ਅੱਜ ਤੋਂ ਬਾਅਦ ਯਾਨੀ ਕਿ ਭਵਿੱਖ ਦੇ ਵਿੱਚ ਆਵੇਗਾ। ਇਸ ਲਈ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਭਵਿੱਖ ਵਧੀਆ ਹੋਵੇ, ਚੰਗਾ ਹੋਵੇ, ਖੁਸ਼ਨੁਮਾ ਹੋਵੇ, ਸ਼ਾਂਤ ਹੋਵੇ, ਆਨੰਦਮਈ ਹੋਵੇ, ਤਾਂ ਸਾਨੂੰ ਅੱਜ ਨੂੰ, ਵਰਤਮਾਨ ਨੂੰ, ਵਰਤਮਾਨ ਦੇ ਵਿੱਚ ਲਏ ਜਾਣ ਵਾਲੇ ਫੈਸਲਿਆਂ ਨੂੰ ਸਮਝਣਾ ਪਵੇਗਾ। ਵਰਤਮਾਨ ਦੇ ਵਿੱਚ ਸਾਨੂੰ ਉਹ ਫੈਸਲੇ ਲੈਣੇ ਪੈਣਗੇ ਜੋ ਕਿ ਭਵਿੱਖ ਦੇ ਵਿੱਚ ਜਾ ਕੇ ਚੰਗੇ ਨਤੀਜੇ ਦੇਣ। ਅੱਜ ਜੇਕਰ ਸਾਡਾ ਵਰਤਮਾਨ ਚੰਗਾ ਹੈ ਤਾਂ ਬਹੁਤ ਵਧੀਆ ਗੱਲ ਹੈ, ਪਰ ਕਿਸੇ ਕਾਰਨ ਕਰਕੇ, ਸਾਡੇ ਅਤੀਤ ਦੇ ਕਿਸੇ ਗਲਤ ਫੈਸਲੇ ਦੇ ਕਾਰਨ ਕਰਕੇ ਅੱਜ ਜੇਕਰ ਵਰਤਮਾਨ ਚੰਗਾ ਨਹੀਂ ਹੈ ਤਾਂ ਘਬਰਾਉਣ ਦੀ ਲੋੜ ਨਹੀਂ ਹੈ। ਘਬਰਾਓ ਨਾ, ਡਰੋ ਨਾ, ਪਰੇਸ਼ਾਨ ਨਾ ਹੋਵੋ, ਦੁਖੀ ਨਾ ਹੋਵੋ, ਬਲਕਿ ਉਸ ਤੋਂ ਸਿੱਖਿਆ ਲੈ ਕੇ, ਉਸ ਅਤੀਤ ਦੇ ਲਏ ਹੋਏ ਫੈਸਲੇ ਤੋਂ ਸਿੱਖਿਆ ਲੈ ਕੇ, ਅੱਜ ਦੇ ਵਰਤਮਾਨ ਸਮੇਂ ਨੂੰ ਸਮਝ ਕੇ ਇਸ ਦਾ ਹੱਲ ਕੀ ਕੀਤਾ ਜਾ ਸਕਦਾ ਹੈ, ਉਸ ਦੇ ਉੱਤੇ ਅਮਲ ਕਰੋ, ਉਸ ਦੇ ਉੱਤੇ ਵਿਚਾਰ ਕਰੋ, ਉਸ ਦੇ ਉੱਤੇ ਚਿੰਤਨ ਕਰੋ, ਚਿੰਤਾ ਨਾ ਕਰੋ। ਚਿੰਤਾ ਤੇ ਚਿੰਤਨ ਦੇ ਵਿੱਚ ਅੰਤਰ ਹੀ ਇਹੋ ਹੈ ਕਿ ਚਿੰਤਨ ਤੁਹਾਨੂੰ ਹੱਲ ਵੱਲ ਲੈ ਕੇ ਜਾਂਦਾ ਹੈ ਔਰ ਚਿੰਤਾ ਤੁਹਾਨੂੰ ਚਿਤਾ ਵੱਲ ਲੈ ਕੇ ਜਾਂਦੀ ਹੈ। ਸੋ ਦੋਸਤੋ, ਇਹ ਬਹੁਤ ਜ਼ਰੂਰੀ ਹੈ ਕਿ ਜੋ ਤੁਸੀਂ ਅੱਜ ਕਰ ਰਹੇ ਹੋ ਉਸ ਨੂੰ ਬਹੁਤ ਸੋਚ ਸਮਝ ਕੇ, ਵਿਚਾਰ ਕੇ, ਉਸ ਨੂੰ ਘੋਖ ਕੇ, ਪਰਖ ਕੇ ਕਰਿਆ ਕਰੋ। ਬੋਲਣ ਵੇਲੇ ਵੀ ਆਪਣੇ ਜਿਹੜੇ ਸ਼ਬਦ ਨੇ ਤੋਲ ਕੇ ਬੋਲਿਆ ਕਰੋ, ਸੋਚ ਕੇ ਬੋਲਿਆ ਕਰੋ, ਸੋਚ ਕੇ ਸੋਚਿਆ ਕਰੋ। ਜੇਕਰ ਅਸੀਂ ਇਸ ਤਰ੍ਹਾਂ ਕਰਾਂਗੇ ਤਾਂ ਨਿਸ਼ਚਿਤ ਹੀ ਸਾਡਾ ਭਵਿੱਖ ਜ਼ਰੂਰ ਔਰ ਚੰਗਾ ਹੋਵੇਗਾ, ਜ਼ਰੂਰ ਵਧੀਆ ਹੋਵੇਗਾ। ਪਰ ਜੇਕਰ ਅਸੀਂ ਅੱਜ ਵੀ ਆਪਣੇ ਅਤੀਤ ਤੋਂ, ਅਤੀਤ ਦੇ ਫੈਸਲਿਆਂ ਤੋਂ ਸਿੱਖਿਆ ਨਹੀਂ ਲੈ ਰਹੇ ਅਤੇ ਅੱਜ ਵੀ ਦੁੱਖ ਭੋਗ ਰਹੇ ਹਾਂ ਔਰ ਸਿੱਖਿਆ ਲੈਣ ਤੋਂ ਬਾਅਦ ਵੀ, ਜਾਂ ਕਹੀਏ ਕਿ ਸਿੱਖਿਆ ਨਾ ਲੈ ਕੇ ਅਸੀਂ ਨਹੀਂ ਸੁਧਾਰ ਕਰ ਰਹੇ, ਤਾਂ ਫਿਰ ਭਵਿੱਖ ਵੀ ਸਾਡਾ ਦੁੱਖਮਈ ਹੋਏਗਾ, ਭਵਿੱਖ ਵੀ ਸਾਡਾ ਨਿਰਾਸ਼ਾਮਈ ਹੋਏਗਾ, ਭਵਿੱਖ ਵੀ ਸਾਡਾ ਅੰਧਕਾਰਮਈ ਹੋਏਗਾ। ਸੋ ਇਸ ਕਰਕੇ ਵਰਤਮਾਨ ਨੂੰ ਸੰਭਾਲੋ, ਵਰਤਮਾਨ ਨੂੰ ਸਮਝਾਓ, ਵਰਤਮਾਨ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੋ, ਵਰਤਮਾਨ ਦੇ ਵਿੱਚ ਆਪਣਾ ਵਿਵਹਾਰ ਸਹੀ ਕਰੋ, ਵਰਤਮਾਨ ਦੇ ਵਿੱਚ ਆਪਣੀ ਸੋਚ, ਆਪਣੇ ਵਿਚਾਰ, ਆਪਣੀ ਬੋਲਬਾਣੀ, ਆਪਣਾ ਵਿਵਹਾਰ, ਇਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੋ। Thank you so much, ਸ਼ੁਕਰੀਆ।